ਉਹਦੇ ਅਕੋਰਡਿੰਗ ਡੀਸੀ ਸਾਹਿਬ ਤੇ ਮੈਂ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹੁੰਦੇ ਸੀਗੇ, ਜੋ ਸਾਡੇ ਡਾਇਰੈਕਸ਼ਨ ਸੀਗੀ, ਜੋ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹੁੰਦੀ ਹੈ regarding twenty four hours, forty eight hours, extended seizure of photographs from the public and private properties, ਜਿੱਦਾਂ ਡਾਇਰੈਕਸ਼ਨਸ ਹੁੰਦੀਆਂ, ਉਹ ਅਸੀਂ ਕਰਾ ਚੁੱਕੇ ਹਾਂ। ਤੇ ਉਹਦੇ ਅਕੋਰਡਿੰਗ ਇਹਦੇ ਨਾਲ ਨਾਲ ਅਸੀਂ ਕੁਝ ਪ੍ਰੀਵੈਂਟਿਵ ਐਕਸ਼ਨਸ ਵੀ ਕੀਤੇ ਹੈਗੇ ਐਂਡ ਕੁਝ ਵਹੀਕਲਸ ਵੀ ਇੰਪਾਊਂਡ ਕੀਤੇ। ਤੇ ਇਹ ਸਾਰੇ
ਆਫਿਸਿਸ ਦੇ ਵਿੱਚ ਜੋ ਵੀ ਫੋਟੋਗ੍ਰਾਫਸ ਪੋਲੀਟੀਕਲ ਡਿਗਨਿਟਰੀਜ਼ ਦੀਆਂ ਜਾਂ ਪੋਸਟਰਸ ਲੱਗੇ ਹੁੰਦੇ ਨੇ, ਉਹਨਾਂ ਨੂੰ ਸਮਨ ਦਿੱਤੀ ਗਈ ਤੇ ਅਸੀਂ ਜ਼ਰੂਰ ਭੇਜ ਦਿੱਤੀ। ਬਹੱਤਰ ਘੰਟੇ ਦੇ ਅੰਦਰ ਜਿੰਨਾ ਵੀ ਪ੍ਰਾਈਵੇਟ ਬਿਲਡਿੰਗਸ ਹੈਗੀਆਂ ਨੇ, ਤਾਂ ਉਹਦੀ ਜਿਹੜੀ ਕੰਸੈਂਟ ਲੈਟਰ ਦੇ ਵਿੱਚ ਅਸੀਂ ਐਪਲੀਕੇਸ਼ਨ ਜਿਹੜੀਆਂ ਨੇ ਉਹ ਦੇਖ ਕੇ ਦੇਖ ਕੇ ਜਾਏ ਨੇ ਉਹਨਾਂ ਤੋਂ, ਤੇ ਫਿਰ ਉਹ ਪੋਸਟਰ ਜਿਹੜਾ ਹੈਗਾ ਸੀ ਉਤਾਰਾਂਗੇ।
ਉਹ ਕਰ ਰਹੇ ਹਾਂ ਰੈਗੂਲਰ ਬੇਸਿਸ ਤੇ। ਅੱਜ ਵੀ ਸਾਡੀ ਇੰਟਰ ਏਜੰਸੀ ਕੋਆਰਡੀਨੇਸ਼ਨ ਜੋ ਦੂਸਰੇ ਵਿਭਾਗ ਹੈ, ਉਹਨਾਂ ਨਾਲ ਦੇ ਵਿੱਚ ਜਾ ਕੇ ਆਪਕੇ ਲਾਇਸੈਂਸਡ ਵੈਪਨਸ ਉੱਥੇ ਜਮ੍ਹਾਂ ਜਮ੍ਹਾਂ ਕਰਾਏ। ਇਹਦੇ ਨਾਲ ਨਾਲ ਜਿਹੜਾ ਕਿ ਸਾਡਾ ਨਾਲ ਨਾਲ ਅਸੀਂ ਨਾਕਾਬੰਦੀ ਵੀ ਸਟਾਰਟ ਕਰ ਚੁੱਕੇ ਹਾਂ ਜ਼ਿਲ੍ਹੇ ਦੇ ਵਿੱਚ ਇੰਟਰ ਸਟੇਟ, because ਸਾਡਾ ਦੂਜੀ ਸਟੇਟਸ ਨਾਲ ਵੀ ਲੱਗਦਾ, ਤਾਂ ਇੰਟਰ ਜੀ, as per the directions of Election Commission of India, ਅੱਜ ਇੱਕ joint press conference deputy commissioner ਤੇ ਮੇਰੇ ਵੱਲੋਂ, ਐਸਐਸਪੀ ਬਰਨਾਲਾ, ਅਸੀਂ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਇੱਥੇ ਕੀਤੀ ਜਾ ਰਹੀ ਹੈ ਸਾਡੇ ਵੱਲੋਂ। ਇਹਦੇ ਵਿੱਚ ਅਸੀਂ ਤੁਹਾਨੂੰ ਅਪਡੇਟਸ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ as you know, M C C has come into force and ਜਿਹੜੀ ਕਿ ਹਦਾਇਤਾਂ ਸਾਨੂੰ ਮਿਲੀ ਹੋਈ ਹੈ, ਜੋ ਸਾਨੂੰ ਕੰਪਲਾਈ ਕਰਨੀ ਹੁੰਦੀ ਹੈ within twenty four hours, forty eight and seventy two hours, that is mainly regarding ਜੋ ਕਿ ਅ, ਕੋਈ ਪੋਸਟਰਸ, ਬੈਨਰਸ ਵਗੈਰਾ ਪੋਲੀਟੀਕਲ ਕੋਈ ਲੱਗੇ ਹੋਣ ਸਰਕਾਰੀ ਦਫ਼ਤਰਾਂ ਤੇ, public places and private places ਤੇ, ਉਹਨਾਂ ਦੀ ਅਸੀਂ ਕੰਪਲਾਈਂਸ ਕਰ ਚੁੱਕੇ ਹਾਂ। ਜਿਹੜੀ ਕਿ ਸਾਡੀ ਐਫਐਸਟੀ ਟੀਮਸ ਹੈ, three per constituency we comprising of civil ਪ੍ਰਸ਼ਾਸਨ ਦੇ ਅਫਸਰ ਐਂਡ ਸਾਡੇ, ਉਹ ਚੌਵੀ ਸੱਤ ਐਕਟਿਵ ਹੋ ਚੁੱਕੀ ਹੈ। ਸਾਡੇ ਕੋਲ ਸੀਏਪੀਐਫ ਦੀ ਇੱਕ ਕੰਪਨੀ ਆਈ ਹੈ, ਜਿਹਨੂੰ ਕਿ ਅਸੀਂ ਕੌਨਫੀਡੈਂਸ ਬਿਲਡਿੰਗ ਮੈਸ਼ਰਸ ਵਾਸਤੇ ਉਹਦੀ ਵਰਤੋਂ ਕਰ ਰਹੇ ਹਾਂ। ਇੱਥੇ ਅਸੀਂ ਕਾਫੀ flag marches, foot patrolling already ਕਰ ਚੁੱਕੇ ਹਾਂ ਤੇ regular twenty four hours inter district ਨਾਕਾਸ have also put in place. ਉਹ ਜਿਹੜੇ ਨਾਕਾ ਹੈਗੀ, we have tried ਕਿ ਉੱਥੇ ਸੀਸੀਟੀਵੀ ਕਵਰੇਜ ਹੈਗੀ ਤੇ ਵਧੀਆ ਤਰੀਕੇ ਨਾਲ ਅਸੀਂ ਅਹ, ਉਹ ਨਾਕਾਬੰਦੀ ਕਰਕੇ ਉੱਥੇ ਸਰਚ ਐਂਡ ਸੀਜ਼ਰ ਕੀਤਾ ਜਾਏ ਸਾਡੇ ਵੱਲੋਂ। ਤੇ ਇਹਦੇ ਨਾਲ ਨਾਲ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨਸ ਵੀ ਕਰ ਰਹੇ ਹਾਂ, ਜਿਹੜੇ ਕਿ ਕੋਈ ਹੈਬਿਚੁਅਲ ਕ੍ਰਿਮੀਨਲਸ ਨੇ, ਟਰਬਲ ਮੇਕਰਸ ਨੇ, ਉਹਨਾਂ ਦੇ ਅਗੇਂਸਟ ਕਾਰਵਾਈ ਜਾਰੀ ਹੈ। ਪ੍ਰੀਵੈਂਟਿਵ ਐਕਸ਼ਨਸ ਵੀ ਲਿੱਤੇ ਜਾ ਰਹੇ ਹਨ। ਕੱਲ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨਸ ਕਰਾਏ ਸੀਗੇ ਪੂਰੇ ਜ਼ਿਲ੍ਹੇ ਦੇ ਵਿੱਚ, ਜਿਹਦੇ ਜਿਹਦੇ ਵਿੱਚ we have registered eleven F I Rs comprising of five under N D P S Act and five under six under Excise Act. ਤੇ ਐਦਾਂ ਹੀ ਸਾਡਾ ਰੈਗੂਲਰ ਸੀਜ਼ਰਸ ਚੱਲ ਰਹੇ ਹੈ ਐਕਸਾਈਜ਼, ਐਨਡੀਪੀਐਸ, ਆਰਮਸ ਤੇ ਵੀ ਐਂਡ ਕੈਸ਼ ਤੇ ਵੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਆਲਰੇਡੀ ਅਪੀਲ ਕਰ ਚੁੱਕੇ ਹਾਂ, ਫੇਰ ਕਰਾਂਗੇ ਕਿ ਕੋਈ ਵੀ ਅਗਰ ਕੈਸ਼ ਕੈਰੀ ਕਰਦਾ ਆਪਣੇ ਨਾਲ, ਵੈਲਿਡ ਡਾਕੂਮੈਂਟਸ ਕੈਰੀ ਕਰਨ, ਸੋ that ਉਹਨਾਂ ਨੂੰ ਹਰਾਸਮੈਂਟ ਨਾ ਹੋਏ, ਕੋਈ ਟਰਬਲ ਨਾ ਆਏ, because ਸਾਨੂੰ ਵੀ ਹਦਾਇਤ ਹੈ ਉਹਨੂੰ ਕ੍ਰਾਸ ਚੈੱਕ ਕਰਨਾ ਹੈਗਾ, ਸਾਡੀ ਟੀਮਸ ਨੂੰ ਵੀ ਦਿੱਕਤ ਨਾ ਆਏ। ਤੇ ਨਾਲ ਦੀ ਨਾਲ ਆਰਮਸ ਡੈਪੋਜੀਸ਼ਨ ਤੇ ਵੀ ਅਸੀਂ ਰਿਕੁਐਸਟ ਕਰਾਂਗੇ ਕਿ as we have already requested the public ਕਿ ਆਪਣੇ ਆਰਮਸ ਜੋ ਕੰਸਰਨਡ ਏਰੀਆ ਹੈਗਾ, ਗਨ ਹਾਊਸਸ ਔਰ ਪੁਲਿਸ ਸਟੇਸ਼ਨਸ, ਉੱਥੇ ਜਾ ਕੇ ਡਿਪੋਜ਼ਿਟ ਕਰਾਏ ਜਾਣ। ਐਂਡ ਜੋ ਐਨਬੀਡਬਲਯੂਸ ਐਂਡ ਬਾਕੀ ਜੋ ਸਾਨੂੰ ਹਿਦਾਇਤ ਹੈਗੀ, ਉਹ ਅਸੀਂ ਆਲਰੇਡੀ ਕਰ ਰਹੇ ਹਾਂ। ਇੰਟਰ ਏਜੰਸੀ ਕੋਆਰਡੀਨੇਸ਼ਨ ਵਾਸਤੇ ਡਿਫਰੈਂਟ ਡਿਪਾਰਟਮੈਂਟਸ ਦੀ ਡੀਸੀ ਸਾਹਿਬ ਤੇ ਮੈਂ ਜੁਆਇੰਟ ਮੀਟਿੰਗਸ ਕਰ ਚੁੱਕੇ ਹਾਂ, ਜੋ ਕਿ ਅਸੀਂ ਰੈਗੂਲਰਲੀ ਕਰਦੇ ਰਵਾਂਗੇ। And we assure the public and everyone ਕਿ ਭਈ we'll ensure free, fair and transparent election in Barnala.
Daily the monitoring ਹੋਏਗੀ ਇਹਦੀ। ਐਕਸਾਈਜ਼ ਵਾਲੇ ਜਿਹੜੇ ਹੈਗੇ ਨੇ, ਇਹਦੀ ਡੇਲੀ ਮੋਨੀਟਰਿੰਗ ਕਰ ਰਹੇ ਨੇ ਕਿ ਕਿਹਦੀ ਕਿੰਨਾ ਸਟਾਕ ਆਇਆ, ਡੇਲੀ ਦਾ ਸਟਾਕ। ਜੇ ਉਹ ਸਟਾਕ ਜ਼ਿਆਦਾ ਆਉਂਦਾ ਤਾਂ ਉਹਦੀ ਚੈਕਿੰਗ ਉਹਨਾਂ ਨੇ ਨਾਲ ਦੀ ਨਾਲ ਕਰਨੀ ਹੈ। ਸੋ ਡੇਲੀ ਸਟਾਕ ਮੋਨੀਟਰਿੰਗ ਹਰ ਹਰੇਕ ਵੈਂਡਰ ਦੀ ਹੋ ਰਹੀ ਹੈ। ਉਹ ਉਹ ਜਦੋਂ ਅਨਾਉਂਸਮੈਂਟ ਦੇ ਨਾਲ ਨਾਲ ਹੀ ਸਟਾਰਟ ਹੋ ਚੁੱਕਿਆ ਕੰਮ। ਉਹ ਸਾਡੀਆਂ ਪੰਚਾਇਤਾਂ ਦੇ ਕੋਲ ਆਲਰੇਡੀ ਇੱਕ ਇੱਕ ਵੀਲ ਚੇਅਰ ਹੈਗੀ ਹੈ। ਉਸ ਤੋਂ ਇਲਾਵਾ ਜਿਹੜੇ ਪੀ ਡਬਲਿਊ ਡੀ ਵੋਟਰਸ ਜਿੱਥੇ ਵੀ ਹੈਗੇ ਨੇ ਜਾਂ ਜਿੱਥੇ ਪਚਾਸੀ ਤੋਂ ਪਲੱਸ ਸਾਡੇ ਜ਼ਿਆਦਾ ਵੋਟਰਸ ਹੈਗੇ ਨੇ, ਉੱਥੇ ਅਸੀਂ ਸਪੈਸ਼ਲੀ ਹੋਰ ਜ਼ਿਆਦਾ ਵੀਲ ਚੇਅਰਸ ਵੀ ਰਖਾਵਾਂਗੇ।